ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ।
ਆ ਮਾੜਾ ਜਿਹਾ ਬੰਦ ਕਰਨੇ ਪੌਣ ਚੱਲ ਚੱਲੀ ਜਾਂਦੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਡਾਕਟਰ ਜੀ?
ਠੀਕ ਹੋ? ਵਧੀਆ ਜੀ,
ਮੈਂ ਕਿਹਾ ਜਮਾਂ ਲੀਲੀ ਸੱਤ ਵਾਲੀ ਬਾਬੇ ਨਾਨਕ ਦੀ ਮਿਹਰ ਆ।
ਚਲੋ ਵਧੀਆ।
ਹਾਂ, ਮੈਂ ਕਾਰੋਬਾਰ ਜੀ ਇੱਕ ਨੰਬਰ ਆ, ਜਮਾਂ ਦਾਣੇ ਤੇ ਆ, ਜਿਵੇਂ ਕਹਿੰਦੇ ਹੁੰਦੇ ਆ।
ਕਿਵੇਂ ਕਿਵੇਂ ਚੱਲਦਾ ਕੰਮ? ਠੀਕ ਆ, ਠੀਕ ਹੈ ਜੀ।
ਹਾਂ, ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਆਪਣਾ ਬਠਿੰਡਾ ਆ ਗਿਆ ਜੀ।
ਨਾਮ ਤੇ ਐਡਰੈਸ? ਜ਼ਿਲ੍ਹਾ ਨੇੜੇ ਪਿੰਡ ਬਾਈ?
ਨੇੜੇ ਸਲਾਹਪੁਰ ਆ ਗਿਆ, ਜੰਗੀਆਣਾ ਆ ਗਿਆ, ਇਧਰੋਂ ਸੈਦੋ ਆ ਗਿਆ।
ਮੋਬਾਈਲ ਨੰਬਰ ਬੋਲ।
8195904241।
ਠੀਕ ਹੈ ਬਾਈ। ਬਾਈ ਜਿਹੜੀ ਇਹ ਮੱਝ ਦੇ ਨੇ, ਕਿਹੜਾ ਸੂਆ ਸੂਈ ਬਾਈ?
ਇਹ ਮੱਝ ਡਾਕਟਰ ਤੀਜੇ ਸੂਏ ਸੂਈ ਵੀ ਆ ਹੁਣ, ਇਹਨੂੰ ਮੰਨ ਕੇ ਚੱਲ ਆਹ ਹੋ ਗਏ ਹੋਣਗੇ 2.5 ਮਹੀਨੇ ਦਾ, ਕੱਟਾ ਮਗਰ ਇਹਦੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬੱਚਾ ਮਗਰ ਕੱਟਾ, ਕੱਟੇ ਤੋਂ ਅੰਦਾਜ਼ਾ ਲਾ ਲਿਓ 2.5 ਕੁ ਮਹੀਨਿਆਂ ਦੇ ਬਾਈ ਕਹਿੰਦਾ ਆਸ-ਪਾਸ ਸੂਈ ਨੂੰ ਹੋ ਗਏ।
ਹਾਂ, ਬਸ 2.5 ਮਹੀਨਿਆਂ ਦੀ ਆ, ਬਣੀ ਹਲੇ ਹੈ ਨਹੀਂ, ਐਵੇਂ ਆਪਾਂ ਗੱਪ ਮਾਰ ਕੇ ਦੇਣੀ ਨਹੀਂ।
ਠੀਕ ਆ ਬਾਈ।
ਠੀਕ ਹੈ।
ਤੇ ਦੁੱਧ ਕਿੰਨਾ ਤਿਆਰ?
ਆ ਦੁੱਧ ਹੁਣ ਡਾਕਟਰ ਦੇ ਥੱਲੇ ਬਸ 6 ਕਿਲੋ ਤਿਆਰ ਆ ਤੇ ਰਾਣਵੀਂ ਆ, ਦੇਖੀ ਕੱਟਾ ਛੱਡੀ ਨਾ ਛੱਡੀ ਲਾ।
ਠੀਕ ਆ। ਹਾਂ, ਠੰਡੀ ਬਾਹਲੀ ਆ ਯਾਰ ਹਨਾ।
ਹਾਂ, ਲਈ ਲਈ ਤੋਹਫੇ ਆ ਡਾਕਟਰ, ਜਮਾ ਸੱਪ ਦੇ ਬੱਚੇ ਲਈ ਦੇ ਆ। ਦੇਖ ਲੈ, ਨਾਲੇ ਨਵੀਂ ਆਈ ਆ ਝੋਟੀ।
ਸਹੀ ਗੱਲ ਆ ਬਾਈ। ਖਾਣ ਥੁਣ ਬਹੁਤ ਚੰਗਾ।
ਲੈ ਕਿਹੜੀਆਂ ਹੈਗੀਆਂ ਮਈਆਂ ਹੱਥ ਮਰਾਉਣੀਆਂ।
ਹਾਂ ਸਹੀ ਗੱਲ, ਲੇਵਾ ਕਮਾਲ ਦਾ ਹਨਾ, ਬਹੁਤ ਸੋਹਣਾ ਆਰਡਰ ਬਾਈ।
ਹਾਂ,
ਖੋਲੀ ਬਾਈ ਤੋਰੀ।
ਡਾਕਟਰ ਉਹ ਵੀ ਚੰਗੀ ਆ ਝੋਟੀ।
ਬੱਚਾ ਮਗਰ ਕੱਟਾ ਗਾ ਬਾਈ, ਫੈਟ ਬਹੁਤ ਆਉਂਦੀ ਹੋਊ ਇਹਦੀ।
ਫੈਟ ਦੀ ਡਾਕਟਰ 13 ਆਈ ਆ,
ਅੱਛਾ ਠੀਕ ਹੈ ਜੀ।
ਰਾਤ ਹੀ ਪਾਇਆ ਪਤਾ, ਤੇ 6 ਕਿਲੋ ਦੁੱਧ 13 ਫੈਟ ਆਈ।
ਅੱਛਾ ਜੀ,
ਹਾਂ, ਮੈਂ ਕਹਿੰਦਾ ਨਜ਼ਾਰੇ ਲਿਆ ਦੇ ਹਾਰ ਕੇ ਦੂਜਾ ਗਾਈਆਂ 'ਚ ਪਾਇਆ 3 ਕਿਲੋ ਗਾਈਆਂ ਦਾ, ਫੇਰ ਪੂਰੀ 10 ਫੈਟ ਆਈ।
ਕਿਆ ਬਾਤ।
ਹਾਂ ਲੈ, ਮੈਂ ਵਜਨ ਭੋਜਨ ਡਾਕਟਰ ਬਹੁਤ ਆ,
ਠੀਕ ਆ ਬਾਈ। ਫੇਸ ਬੜਾ ਚੰਗਾ ਬਾਈ। ਹਾਂ, ਵਜਨ ਵਜਨ ਫੁੱਲ ਆ। ਬਾਕੀ ਚਵਾਈ ਕਰਕੇ ਦਿਖਾਵਾਂਗੇ।
ਪੂਰਾ ਵਜਨ ਆ ਫੁੱਲ ਆ, ਬਸ ਚੌਂਕਾ ਮਾਰਦੀ ਆ,
ਥਣ ਬਹੁਤ ਚੰਗਾ ਲੱਗਿਆ, ਬੱਚਾ ਵੀ ਮਗਰ ਕੱਟਾ ਗਾ ਬਾਈ। ਸਾਰੀਆਂ ਗੱਲਾਂ ਓਕੇ ਆ ਤੇ ਮੁੱਲ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਬਾਹਲੇ ਮੁੱਲ ਨਹੀਂ।
ਜਮਾ ਮੁਫਤ ਦੇਣਗਾ, ਮੁਫਤ ਮੁਫਤ ਡਾਕਟਰ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ।
ਹਾਂ ਲੈ, ਪੜੀ ਤਾਂ ਮੈਂ ਡਾਕਟਰ, ਮੈਂ ਦੀ ਬਾਡੀ ਵਾਲੀ ਆ।
ਫਲੀ ਵੀ ਬਹੁਤ ਆ ਯਾਰ ਹਨਾ।
ਲੈ ਹਾਂ, ਲੈ ਵਜਨ ਬਹੁਤ ਆ ਮੈਂ ਦਾ, ਲਿਆਈ ਦੀ ਡਾਕਟਰ ਤੋਹਫੇ ਕੱਢ ਕੇ ਆ।
ਲੈ ਕਿਆ ਬਾਤ ਆ ਬਾਈ। ਸਹੀ ਗੱਲ ਆ।
ਹਾਂ, ਇਹੋ ਜਿਹੀਆਂ ਮਈਆਂ ਲਿਆਈ ਦੀਆਂ ਵਜਨ ਵਾਲੀਆਂ ਕੱਢ ਕੇ। ਠੀਕ ਆ, ਮੁੱਲ ਤਾਂ ਲੈਣ ਦੇਣੀ ਆ 75,000 ਦੀ ਦੇ ਦਿਆਂਗੇ।
ਕੀ ਮੁੱਲ ਆ ਜਾਇਜ਼ ਆ ਫਿਰ ਖਿੱਚ ਕੇ ਚੱਕ ਬਾਈ, ਜਮਾ ਜਾਇਜ਼ ਮੁੱਲ ਆ, 75,000 ਦੀ ਮੱਝ ਬਾਈ ਕਹਿੰਦਾ ਦੇ।
ਠੀਕ ਆ। ਹਾਂ, ਕਿਹੜਾ ਦਿੰਦਾ ਮਈਆਂ ਡਾਕਟਰ 75 75 ਦੀਆਂ?
ਸਹੀ ਗੱਲ ਆ ਬਾਈ।
ਹਾਂ
ਸਹੀ ਗੱਲ ਆ। ਹੁਣ ਫੰਡਰ ਪਸ਼ੂ ਵੀ ਦੇਖ ਲੈ ਕੀ ਰੇਟ ਵਿਕੀ ਜਾਂਦੇ ਆ।
ਹਾਂ, ਹੁਣ ਮੰਨ ਕੇ ਚੱਲ ਜੇ ਕੁਆਰ ਚ ਵੇਚ ਕੇ 60,000 ਦਾ ਹੋਣਾ ਝੋਟੀ ਵਜਨ ਦੇ ਹਿਸਾਬ ਨਾਲ, ਕਹਿੰਦੇ
ਬਾਕੀ ਸਹੀ ਆ। ਬਾਕੀ ਕੱਟਾ ਵੀ ਬਹੁਤ ਚੰਗਾ ਮਗਰ ਤਿਆਰ ਹੋਇਆ ਵਾ।
ਕੱਟਾ ਦਾ ਪੂਰਾ ਇੱਕ ਨੰਬਰ ਆ ਡਾਕਟਰ।
ਕਿਉਂ?
ਜੇ ਆਪਾਂ ਹੋਣ ਲੱਗੇ 60,000 ਦਾ ਹੋਣਾ, ਹੁਣ 6 ਕਿਲੋ ਦੁੱਧ ਦਾ ਕਿਹੜਾ ਦੇ ਦੂ ਇੰਨੇ ਦੀ ਝੋਟੀ? ਦੇਖ ਥਾਂਡੇ ਵਾਲਾ ਨਾ।
ਸਹੀ ਗੱਲ, ਕਿਆ ਬਾਤ।
ਹਾਂ, ਇਹ ਤੂੰ ਮੜੇ ਕੈਮਰੇ ਦੇ ਕਰਕੇ ਲੈ।
ਥਣ ਥੁਣ ਬਹੁਤ ਚੰਗਾ, ਥੋੜਾ ਜਗਦੀ ਆ, ਕੋਈ ਚੱਕਰ ਨਹੀਂ।
ਹਾਂ, ਅੱਜ ਨਵੀਂ ਹੀ ਆਈ ਆ ਨਾ।
ਠੀਕ ਆ ਬਾਈ, ਬਾਕੀ ਕੋਈ ਚੱਕਰ ਨਹੀਂ, ਚਵਾਈ ਕਰ।
ਹਾਂ, ਚਵਾਈ ਉਹ ਰਿੰਗੀ ਜਾਂਦੀ ਆ ਹੁਣ, ਲਚੋਣ ਨੂੰ ਰਿੰਗਦੀ ਆ ਤੇ ਕੈਮਰੇ ਤਾਂ ਘੱਟ ਕਰਦੀ ਆ।
ਅੱਛਾ।
ਇਹਦਾ ਕੱਟੇ ਦਾ ਤਾਂ ਮੜਾ ਟੂਣਾ ਹੀ ਕਰਨਾ ਬਸ। ਭਾਈਆ ਥੱਲੇ ਦਾ ਧਾਰ ਦੇ ਲੈ, ਇਹਦਾ ਟੂਣਾ ਨਹੀਂ ਕਰਨਾ ਜਿਵੇਂ ਅਗਲਾ ਰਸਤੇ 'ਚ ਕਰਿਆ ਹੁੰਦਾ ਹੁੰਦਾ।
ਮਾੜਾ ਜਿਹਾ ਛੱਡ ਹੈ। ਠੀਕ ਹੈ।
ਲੈ ਬਸ ਇੰਨਾ ਕੁ ਟੂਣਾ ਜਿਹਾ ਕਰਨਾ ਬਸ।
ਮੂਹਰੇ ਬੰਨ੍ਹਦੇ ਬੰਨਣਾ।
ਨਾ ਨਾ ਨਾ, ਮੂਹਰੇ ਬੰਨ੍ਹੀ ਇਹੋ ਜੀ ਮੈਂਸ ਕਿਤੇ ਮਿਲਣੀ ਰਾਣੀ।
ਹੂੰ।
ਇਹਦਾ ਕੱਟਾ ਭਾਵੇਂ ਪੇਟੀ ਵਾਲੇ ਤੇ ਬੰਨੇ।
ਅੱਛਾ।
ਹਾਂ, ਤਾਂ ਵੀ ਨਹੀਂ ਹਿਲਦੀ ਲੈ। ਐ ਟੂਣਾ ਹੀ ਕਰਨਾ ਕੱਲਾ ਬਸ ਕੱਟੇ ਦਾ ਤਾਂ ਲੈ।
ਠੀਕ ਠੀਕ। ਬਾਹਲੀ ਸੀਲ ਆ ਨਾ।
ਮੈਂ ਕਹਿੰਦਾ ਅੰਤ ਨਹੀਂ ਕੋਈ ਡਾਕਟਰ।
ਕਿਆ ਬਾਤ ਹੈ ਯਾਰ।
ਤੇਰੇ ਅੱਜ ਹੀ ਆਈ ਕਰਕੇ ਤੇਰੇ ਕੰਨੀ ਝਾਕਦੀ ਆ।
ਹੂੰ, ਬਾਕੀ ਉੱਪਰ ਆ
ਹਾਂ, ਓਪਰਾ ਮੰਨ ਜਾਂਦਾ ਪਸ਼ੂ, ਅੱਜ ਹੀ ਆਈ ਆ ਲੈ। ਇਹੋ ਜੀ ਮੈਂਹ ਰਾਣੀ ਕਿਹੜੀ ਮਿਲਣੀ ਆ ਲੈ।
ਹੂੰ।
ਹੈਂ, ਬਾਹਲੀ ਸੀਲ ਠੰਡੀ ਆ।
ਨਹੀਂ ਰੀਸਾਂ ਬਈ, ਨਹੀਂ ਰੀਸਾਂ।
ਮੈਂ ਡਾਕਟਰ ਲਿਆਈ ਦੀ ਤੋਹਫੇ ਕੱਢ ਕੇ ਆ, ਐਵੇਂ ਕੁਛ ਕਹੀ ਜਾਵੇ ਕੋਈ।
ਸਹੀ ਗੱਲ ਹੈ। ਹੂੰ, ਠੀਕ ਆ।
ਜਮਾ ਬਰਫੀ ਦੇਖ ਕੇ ਲਈ।
ਲੈ ਬਾਈ।
ਡਾਕਟਰ ਸੀਲ ਦਾ ਤਾਂ ਨਾ ਕੋਈ ਅੰਤ ਨਹੀਂ ਯਾਰ।
ਬਾਲਟੀ ਜਮਾ ਕਿ ਨਹੀਂ?
ਹਾਂ।
ਹੂੰ।
ਸੀਲ ਦਾ ਤਾਂ ਅੰਤ ਨੀ, ਲੈ ਕੇ ਜਾਣਾ ਬਹੁਤ ਉੱਤੇ ਝੂਟੀ ਜਾਵੇ ਮੈਂ ਦੇ ਲਾ।
ਹਾਂ ਬਾਈ, ਬਾਲਟੀ ਖਾਲੀ ਆ, ਬਾਕੀ ਥਣ ਦਿਖਾਣੇ ਲੈ
ਹਾਂ? ਥਣ ਦਾ ਤਾਂ ਡਾਕਟਰ ਕੋਈ ਲੇਖਾ ਨਹੀਂ ਮੈਂ ਲਾ ਲਾ। ਤੂੰ ਚਵਾਈ ਕਰਕੇ ਮੜੀ ਧਾਰ ਮਾਰ ਕੇ ਦਿਖਾ।
ਕਿਆ ਬਾਤ। ਹੂੰ, ਬਾਕੀ ਲੈ ਚਵਾਈ ਦਿਖਾਉਣੇ।
ਡਾਕਟਰ ਦੇਖ ਤੇ ਲੈ, ਜਿਵੇਂ ਮਰਜ਼ੀ ਮਾਰ ਆ ਹੱਥ ਮਾਰੀ ਜਾ, ਕੁਛ ਕਰੀ ਜਾ ਯਾਰ।
ਚੋਣ ਬੜਾ ਚੰਗਾ। ਸਹੀ ਗੱਲ।
ਜਿਵੇਂ ਤੋਕੜ ਮੈਂ ਕਹਿੰਦੀ ਕਿਹੜੀਆਂ ਮਹੀਆਂ ਖੜਦੀਆਂ ਲਾ।
ਹੂੰ।
ਹੈਂ?
ਚਵਾਈ ਦੇਖੀ ਯਾਰ ਕਿੰਨੀ ਚੰਗੀ ਆ।
ਚਵਾਈ ਦਾ ਡਾਕਟਰ ਮੋਰੀ ਕਰਦੀ ਆ ਬਾਲਟੀ ਚ।
ਮੋਟਾ ਮੋਟਾ ਚੋਣ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ ਕਹਿਣਾ ਕੋਈ।
ਹਾਂ ਲੈ ਦੇਖ ਤੇ ਬਾਲਟੀ ਚ ਮੋਰੀ ਕਰਦੀ ਆ।
ਸਹੀ ਗੱਲ। ਠੰਡੀ ਸੀਲ ਫੁੱਲ।
ਮੜਾ ਭਾ ਨੇੜੇ ਕਰਕੇ ਦਿਖਾ ਦੇ ਡਾਕਟਰ।
ਹੂੰ।
ਨਾ।
ਠੰਡੀ ਸੀਲ ਫੁੱਲ ਆ ਬਈ, ਜਿਵੇਂ
ਸੀਲ ਦਾ ਤਾਂ ਡਾਕਟਰ ਕੋਈ ਅੰਤ ਨਹੀਂ ਯਾਰ।
ਕਿਆ ਬਾਤ।
ਜਾਨ ਬਹੁਤ ਆ ਝੋਟੀ ਚ।
ਚਵਾਈ ਚੈੱਕ ਕਰ ਕਰਮ।
ਚਵਾਈ ਦਾ ਯਾਰ ਡਾਕਟਰ ਬਾਲਟੀ ਚ ਮੋਰੀ ਕਰਦਾ, ਜਿੰਨੇ ਕਿ ਦੁੱਧ ਦੇ ਹਿਸਾਬ ਨਾਲ ਹਨਾ।
ਹੂੰ।
ਤਾਂ ਥਣ ਲੇਵਾ ਦੇਖ ਥੱਲਿਓਂ ਭੈਣ ਜਦੋਂ ਇਹੋ ਜਿਹਾ ਲੱਗਿਆ ਥਣ ਦੇਖ ਲੈ।
ਸਹੀ ਆ। ਤਾਜ਼ੀਆਂ ਵਾਲਾ ਲੇਵਾ ਲਈ ਫਿਰਦਾ ਨਾ।
ਆ ਤਾਜ਼ੀਆਂ ਤਾਜ਼ੀਆਂ ਜਮਾ।
ਹੂੰ।
ਡਾਕਟਰ ਇੱਕ ਮੇਰੇ ਪਸ਼ੂ ਸੀਲ ਵਾਲੇ ਹੁੰਦੇ ਨੇ, ਐ ਮਈਆਂ ਕਿਹੜੀਆਂ ਨਵੀਆਂ ਆ ਕੇ ਹੱਥ ਮਰਾਉਂਦੀਆਂ।
ਸਹੀ ਗੱਲ ਆ ਬਈ।
ਹਾਂ, ਆਪਣੀ ਮਾਂ ਨੂੰ ਭਾਵੇਂ ਲਿਟੀ ਜਾਈ ਥੱਲੇ, ਜਿਹੜੀ ਪਸ਼ੂ ਆਪਣੇ ਕੋਲੇ ਆ ਗਿਆ ਲਾ।
ਹੂੰ। ਹੂੰ। ਸਹੀ ਗੱਲ ਆ।
ਨਹੀਂ ਤੋਕੜਾ ਮਈਆਂ ਕਿੱਥੇ ਨੇੜੇ ਦੇ, ਬੱਚਾ ਹੋ ਬੰਨਿਆ ਵਾ ਦੂਰ, ਕੋਈ ਬੱਚਾ ਨਹੀਂ ਨੇੜੇ ਬੰਨਣ ਦੀ ਲੋੜ।
ਹੂੰ। ਸਹੀ ਆ।
ਆਪਾਂ ਡਾਢਾ ਉਹਦੇ ਦਿਲੋਂ ਨਹੀਂ ਬੇਈਮਾਨੀ ਕਰਕੇ ਪਸ਼ੂ ਵੇਚਣਾ ਯਾਰ।
ਬਾਕੀ ਆਇਆ ਕੈਮਰਾ ਲਈ ਖੜੇ ਆ, ਨਹੀਂ ਪਸ਼ੂ ਮਿਲਦੇ ਨਹੀਂ।
ਨਾ ਨਾ, ਜਮੇ ਨਹੀਂ ਡਰਦੀ।
ਹੂੰ। ਨਹੀਂ ਅਗਲਾ ਕਹਿੰਦਾ ਆਪ ਖੜੀ।
6 ਕਿਲੋ ਡਾਕਟਰ ਦੁੱਧ ਖੁੱਲਾ ਬੰਦਾ ਦੇ ਸੀ, ਬਾਹਰਲੇ ਘਰੇ ਮਾਲ ਬੰਨਿਆ ਵਾ ਇਹ। ਉਹ ਕਹਿੰਦੇ ਬਾਈ ਬਣੀ ਬੁਣੀ ਹਲੇ ਹਰੀ ਨਹੀਂ, ਅਸੀਂ ਉਧਰ ਘੱਟ ਵੱਧ ਜਾਂਦੇ, ਸਾਨੂੰ ਪਤਾ ਨਹੀਂ ਲੱਗਦਾ ਵੀ ਬਣੀ ਦਾ ਨਹੀਂ।
ਠੀਕ ਆ। ਹੂੰ।
ਅੱਜ ਨੂੰ ਮੈਂ ਅੱਧੀ ਤੋਕੜ ਗੱਭਣ ਹੁੰਦੀ ਇਹ ਹੈ, ਐ ਕਰਕੇ ਮੈਂ ਰਹੀ ਦੀ ਆ।
ਠੀਕ ਆ। ਹੂੰ।
ਨਹੀਂ ਤਾਂ ਅੱਜ ਨੂੰ ਮੈਂ 2-2.5 ਮਹੀਨੇ ਦੀ ਗੱਭਣ ਵੀ ਹੁੰਦੀ।
ਸਹੀ ਗੱਲ ਆ ਬਈ।
ਉਹ ਬਾਹਰਲੇ ਘਰੇ ਉਹ ਕਹਿੰਦੇ ਬਾਈ ਅਸੀਂ ਜਾਂਦੇ ਜੁੰਦੇ ਘੱਟ ਆ ਯਾਰ, ਐ ਕਰਕੇ ਮੈਂ ਰਹੇਗੀ।
ਹੂੰ। ਚਵਾਈ ਤਾਂ ਪੂਰੀ ਨਿਬੜਦੀ ਆ।
ਚਵਾਈ ਦਾ ਡਾਕਟਰ ਯਾਰ ਭਾਵੇਂ ਅਗਲਾ ਜਵਾਕਾਂ ਨੂੰ ਘਰੇ ਕੁੜੀਆਂ ਨੂੰ ਸਿਖਾ ਦੇ, ਇਹੋ ਜੀ ਚਵਾਈ ਆ।
ਹੂੰ। ਸਹੀ ਗੱਲ ਆ।
ਇੱਕ ਹਿੱਲ ਝੁੱਲ ਨਹੀਂ, ਪੂਛ ਦੇ ਲੈ ਮੋਢੇ ਤੇ ਧਰੀ ਬੈਠੀ ਆ, ਐ ਨੀ ਵੀ ਬੁੜੀਆਂ ਦੇ ਅੱਖਾਂ 'ਚ ਵੀ ਮਾਰੀ ਜਾਊ।
ਮਾ ਜਮਾ। ਹੂੰ।
ਆਹ ਬੱਚਾ ਨਹੀਂ ਤੋਕੜ ਮੈਂ ਡਾਕਟਰ ਨਵੀਂ ਆਈ ਕਿਹੜੀ ਵੀ ਨਾ ਬੰਨਿਆ ਪਿਆ ਤੂਰ ਆਪਣਾ।
ਸਹੀ ਗੱਲ ਆ ਬਈ।
ਹਾਂ, ਐ ਨੀ ਬੱਚੇ ਦਾ ਤਾਂ ਮਾੜਾ ਟੂਣਾ ਜਿਹਾ ਹੀ ਕਰਨਾ ਬਸ,
ਹੂੰ। ਸਹੀ ਆ। ਲੈ।
ਧਾਰ ਲੈ ਲਾ ਤੇ ਬਸ ਮੈਂ ਚੋਲਾ।
ਹੂੰ।
ਇਹੋ ਜਿਹੇ ਕੰਮ ਆਪਣੇ ਦਾ।
ਬਾਹਲਾ ਚੰਗਾ ਚੋਣ ਆ ਯਾਰ।
ਚੋਣ ਚਾਣ ਦਾ ਡਾਕਟਰ ਕੋਈ ਅੰਤ ਨਹੀਂ, ਫੈਟ ਬਹੁਤ ਆ।
ਹੂੰ।
ਰਾਤ ਗਾਂਜਾਂ ਦਾ 3 ਕਿਲੋ ਪਾਇਆ ਫੇਰ ਫੈਟ ਆਈ 10, ਇੰਨੀ ਫੈਟ 13-14 ਫੈਟ ਆਉਂਦੀ ਆ ਭਾਣੀ ਦਾ।
ਅੱਛਾ। ਹੂੰ।
ਇੱਕ ਡਾਕਟਰ ਮੈਂ ਦਾ ਪਿੰਡਾ ਬਾਹਲਾ ਪਤਲਾ ਪਾ ਜੋ ਹੱਥ ਤਿਲਕੀ ਜਾਂਦਾ ਯਾਰ।
ਸਹੀ ਗੱਲ।
ਮੈਂ ਦੁੱਧ ਵਾਲੀ ਆ।
ਹੂੰ। ਬਾਕੀ ਚਵਾਈ ਵੀ ਚੰਗੀ ਆ।
ਚਵਾਈ ਦਾ ਇੱਕ ਨੰਬਰ ਆ ਡਾਕਟਰ।
ਮੁੱਲ ਵੀ ਜਾਇਜ਼ ਆ 75 ਹਨਾ।
ਮੁੱਲ ਯਾਰ 75 60,000 ਦੇ ਡਾਕਟਰ, ਅੱਜ ਕੱਟਿਆਂ ਨੂੰ ਫੋਨ ਲਾ ਦੀ, ਅੱਜ ਲੈ ਜਾਣਗੇ। ਹਾਂ,
ਹੂੰ, ਸਹੀ ਗੱਲ।
ਫੇਰ ਨਾਲੇ ਦੁੱਧ ਦੀ, ਨਾਲੇ 5-4 ਹਜ਼ਾਰ ਦਾ ਮਗਰ ਕੱਟਾ।
ਹੂੰ।
ਮੁੱਲ ਦਾ ਡਾਕਟਰ ਆਪਣੇ ਗਾਂਆਂ ਨਾਲੋਂ ਵੀ ਮਈਆਂ ਦੇ ਥੋੜੇ ਹੁੰਦੇ ਆ।
ਦੁੱਧ ਵੀ ਹੁਣ ਮੰਨ ਕੇ ਚੱਲ ਜਿਹੜੇ ਹਿਸਾਬ ਨਾਲ ਤੁਸੀਂ ਫੈਂਟ ਦੱਸਿਆ ਪੂਰਾ ਸਿਰੇ ਲੱਗਦਾ ਦੁੱਧ ਵੀ।
ਇਹ ਮੈਂ ਕਹਿੰਦਾ 100 ਰੁਪਏ ਨੂੰ ਪੈਂਦਾ ਨੇੜੇ।
ਹੂੰ। ਬਾਕੀ ਪੋਲੀ ਵਾਲੀ ਆ ਚਵਾਈ ਹਨਾ।
ਹਾਂ, ਬਾਹਲੀ ਪੋਲੀ ਆ, ਚਵਾਈ ਦੀ ਬਾਹਲੀ ਪੋਲੀ ਆ।
ਹੂੰ।
ਇਹਦਾ ਡਾਕਟਰ ਭਾਵੇਂ 2 ਵਜੇ ਚੋਲੀ ਜਾਂਦੀ, ਇਹ ਵੀ ਆਪਣੀ ਗਾਰੰਟੀ ਹੁਆ ਨਹੀਂ ਆਪਾਂ ਅਗਲੇ ਨੂੰ ਕਹਿਣਾ ਵੀ ਟੀਕਾ ਲਾ ਕੇ ਚੋਸੀ ਜਾਂ ਉਹ ਚੋਸੀ।
ਹੂੰ। ਹੂੰ।
ਅਗਲਾ ਭਾਵੇਂ 2 ਵਜੇ ਚੋਲੇ ਨੂੰ 2 ਵਜੇ ਵੀ ਮਿਲ ਪੈਂਦੀ।
ਠੀਕ ਆ।
ਬੱਚੇ ਦਾ ਮਾੜਾ ਜਿਹਾ ਸਾਹ ਜਿਹਾ ਲਵਾ ਮੂੰਹ ਨੂੰ, ਬਸ ਨਾਲ ਦੀ ਨਾਲ ਹੀ ਮਿਲ ਪੈਂਦੀ।
ਹੂੰ।
ਐਡੀ ਸਿਆਣੀ ਮੈਂ ਆ। ਆਪਾਂ ਤਾਂ ਮੈਂ ਹੀ ਇੰਨੀ ਪਹਿਲੀ ਵਾਰ ਸਿਆਣੀ ਦੇਖੀ ਆ।
ਹੂੰ।
ਮਈਆਂ ਤੋਂ ਬਥੇਰੀਆਂ ਜਾਂ ਸੱਜਰਾਂ ਨਹੀਂ ਮਿਲਦੀਆਂ।
ਹੂੰ।
ਲਓ ਭਾ ਤੂੰ ਖੜਾ ਕੋਲੇ, ਮੈਂ ਖੜਾ ਹਨਾ, ਲੈ ਭਾ ਉੱਤੇ ਮੈਂ ਝੂੰਟੀ ਜਾ ਲਾ।
ਸਹੀ ਆ। ਹੂੰ।
ਹੈ ਨਾ ਐ ਥੋੜਾ ਵੀ ਮੈਂ ਹਿੱਲ ਜੂਗੀ।
ਕਹਿਣਾ ਸਹੀ ਆ, ਲੈ ਮੌਜ ਨਾਲ ਖੜੀ ਆ।
ਹਾਂ, ਲੈ ਮੈਂ ਭਾ ਉੱਤੇ ਬਹਿ ਜਾ, ਜਿਵੇਂ ਅੱਗੇ ਆਪਾਂ ਛੱਪੜਾਂ 'ਚ ਬਹਿੰਦੇ ਹੁੰਦੇ ਸੀ ਮੈਂ ਦੇ ਤੇ ਇੱਕ ਨਾ ਚੋਈ ਜਾਵੇ ਆ ਇੰਨੇ ਗੋਣਾ ਮੈਂ ਜਾ।
ਸਹੀ ਆ। ਹੂੰ।
ਸਾਡਾ ਅਗਲੇ ਦੇ ਘਰੋਂ ਹੀ ਦੇਖ ਕੇ ਲਈ ਦੀਆਂ ਯਾਰ, ਜਦੋਂ ਪੈਸੇ ਲਾਈ ਦੇ ਆ ਵੀ ਬਾਈ ਆਪਾਂ ਨੂੰ ਹੱਥ ਮਰਾਉਂਦੀ ਆਪਣਾ।
ਸਹੀ ਗੱਲ ਹੈ। ਲੈ ਬਈ।
ਲੈ 6 ਕਿਲੋ ਦੁੱਧ, 3 ਕਿਲੋ ਡੰਗ ਦਾ। ਹੈਂ,
ਹੂੰ। ਫੁੱਲ ਫੈਂਟ ਵਾਲਾ ਦੁੱਧ ਤੇ ਜਮਾਂ ਲੇਵਾ ਝਾੜ ਗਈ ਕਿ ਨਹੀਂ?
ਹਾਂ, ਫੁੱਲ ਫੈਟ ਵਾਲਾ ਜੀ, ਫੁੱਲ ਵਾਲਾ। ਲੇਵਾ ਤਾਂ ਹੈ ਹੀ ਨਹੀਂ ਡਾਕਟਰ, ਲਾ ਲਾ ਲੈ ਜਾ, ਲੈ ਇਧਰੋਂ ਦਿਖਾ ਦੇ।
ਹੂੰ। ਜਮਾਂ ਝਾੜ ਗਈ। ਬਾਕੀ ਠੰਡੀ ਆ ਬਾਈ ਤੇ ਮੁੱਲ ਵੀ ਜਾਇਜ਼ ਆ ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਲਾ ਮੈਂ ਕੱਦ ਕਾਠ ਵਾਲੇ ਆ ਡਾਕਟਰ, ਰਾਜੀ ਆ ਮੈਂ।
ਧੰਨਵਾਦ।